Students welcome. ਅੱਜ ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਦੀ ਜਿਹੜੀ ਪਾਠ ਯੋਜਨਾ ਹੈ ਪੜਨਾਮ ਤੇ ਕਿਵੇਂ ਦੀ ਬਣਾਉਣੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਲਿਖਣਾ ਤੁਹਾਡੀ ਪਾਠ ਯੋਜਨਾ ਨੰਬਰ ਕਿੰਨਾ ਹੈ, ਇੱਕ ਦੋ ਤਿੰਨ ਚਾਰ। ਫਿਰ ਆਪਣਾ roll number, college roll number ਲਿਖਣਾ ਹੈ। ਫਿਰ ਵਿਸ਼ਾ ਤੇ ਉਪਵਿਸ਼ਾ, ਕਿਹੜੀ ਜਮਾਤ ਦਾ ਹੈ, ਸਮਾਂ ਤੇ ਤਾਰੀਖ ਪਾਉਣੀ ਹੈ। ਫਿਰ ਉਸ ਤੋਂ ਬਾਅਦ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ। ਵਿਸ਼ੇਸ਼ ਸਮੱਗਰੀ ਤੁਸੀਂ ਉੱਥੇ ਲਿਖਣੀ ਹੈ ਜਿੱਥੇ ਤੁਸੀਂ ਨੇ ਕੋਈ ਉਹਦੇ ਨਾਲ ਸੰਬੰਧਿਤ ਜਿਹੜਾ ਚਾਰਟ ਹੈ ਉਹ ਬਣਾਉਣਾ ਹੈ। ਫਿਰ ਉਹਦੇ ਆਮ ਉਦੇਸ਼ ਲਿਖਣੇ ਨੇ ਤੇ ਫਿਰ ਖਾਸ ਉਦੇਸ਼। ਖਾਸ ਉਦੇਸ਼ ਉਹ ਹੁੰਦਾ ਜਿਹੜਾ ਕਿ ਸਾਡਾ ਉਪਵਿਸ਼ਾ ਅਸੀਂ ਲਿਆ ਉਹਦੇ ਨਾਲ ਸੰਬੰਧਿਤ ਲਿਖਣਾ ਹੁੰਦਾ ਹੈ। ਫਿਰ ਪੂਰਵ ਗਿਆਨ ਦੀ ਪਰਖ, ਮੀਨਸ ਕਿ ਅਸੀਂ ਦੇਖਣਾ ਕਿ ਬੱਚਿਆਂ ਨੂੰ ਇਸ ਉਪਵਿਸ਼ੇ ਦੇ ਨਾਲ ਸੰਬੰਧਿਤ, ਇਸ ਟੌਪਿਕ ਦੇ ਨਾਲ ਸੰਬੰਧਿਤ ਕਿੰਨੀ ਕੁ ਜਾਣਕਾਰੀ ਹੈ। ਤੇ ਉਸ ਤੋਂ ਬਾਅਦ ਅਸੀਂ ਦੋ ਕਾਲਮ ਬਣਾ ਕੇ ਜਿਹੜੇ ਪ੍ਰਸ਼ਨ ਨੇ ਬੱਚਿਆਂ ਤੋਂ ਪੁੱਛਾਂਗੇ। ਇੱਕ ਸਾਈਡ ਪ੍ਰਸ਼ਨ, ਇੱਧਰ ਵਿਦਿਆਰਥੀ ਅਧਿਆਪਕ ਕਿਰਿਆ ਤੇ ਦੂਸਰੀ ਸਾਈਡ ਵਿਦਿਆਰਥੀ ਕਿਰਿਆ, ਜਿਹਦੇ ਵਿੱਚ ਅਸੀਂ ਉੱਤਰ ਲਿਖਾਂਗੇ। ਉੱਤਰ ਅਸੀਂ ਅਜ਼ਿਊਮ ਕਰਕੇ ਚੱਲਦੇ ਹਾਂ ਕਿ ਬੱਚੇ ਇਸ ਤਰ੍ਹਾਂ ਦੇ ਉੱਤਰ ਦੇ ਸਕਣਗੇ। ਜਿੱਦਾਂ ਕਿ ਅਸੀਂ ਕੁਐਸਚਨ, ਪਰ ਕਿਉਂਕਿ ਅਸੀਂ ਸਾਡਾ ਟੌਪਿਕ ਕੀ ਹੈ, ਪੜਨਾਮ, ਤਾਂ ਅਸੀਂ ਮੋਸਟਲੀ ਨਾਮ ਦੇ ਨਾਲ ਜਿਹੜੇ ਸੰਬੰਧਿਤ ਸ਼ਬਦ ਨੇ ਉਹ ਉਹਨਾਂ ਨੂੰ ਪੁੱਛਾਂਗੇ ਤੇ ਹੌਲੀ ਹੌਲੀ ਅਸੀਂ ਉਹਨਾਂ ਨੂੰ ਪੜਨਾਮ ਤੇ ਲੈ ਕੇ ਜਾਣਾ ਹੈ। ਤੁਹਾਡਾ ਨਾਂ ਕੀ ਹੈ? ਤੁਸੀਂ ਕੋਈ ਵੀ ਲਿਖ ਸਕਦੇ ਹੋ। ਮੇਰੇ ਹੱਥ ਵਿੱਚ ਕੀ ਹੈ? ਤੁਹਾਡੇ ਹੱਥ 'ਚ ਕੋਈ ਪੈਨ ਹੈ, ਪੈਨਸਿਲ ਹੈ, ਕੋਈ ਫਰੂਟ ਹੋ ਸਕਦਾ ਹੈ, ਕੋਈ ਬੁੱਕ ਹੋ ਸਕਦੀ ਹੈ ਤੇ ਤੁਸੀਂ ਉਹਦੇ ਅਕੋਰਡਿੰਗ ਲਿਖ ਲੈਣਾ। ਤੁਸੀਂ ਕਿੱਥੇ ਰਹਿੰਦੇ ਹੋ? ਬੱਚਾ ਕੋਈ ਵੀ ਆਪਣੇ ਪਿੰਡ ਦਾ, ਸ਼ਹਿਰ ਦਾ ਜਿਹੜਾ ਨਾਂ ਹੈ ਉਹ ਦੱਸ ਸਕਦਾ। ਨਾਮ ਕੀ ਹੁੰਦਾ ਹੈ? ਜਿਹੜੇ ਸ਼ਬਦ ਕਿਸੇ ਵਸਤੂ, ਵਿਅਕਤੀ, ਸਥਾਨ, ਗੁਣ ਆਦਿ ਦਾ ਭਾਵ ਕਰਾਉਣ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਨਾਮ। ਫਿਰ ਅਗਲਾ ਕੁਐਸਚਨ ਹੋਏਗਾ, ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਕੀ ਕਹਿੰਦੇ ਹਨ? ਕਿਉਂਕਿ ਅਸੀਂ ਇਹ ਟੌਪਿਕ ਕਰਾਉਣਾ ਹੈ ਤੇ ਹੋ ਸਕਦਾ ਬੱਚੇ ਦਾ ਉੱਤਰ ਨਾ ਦੇ ਸਕਣ। ਕਈ ਵਾਰ ਹੋ ਸਕਦਾ ਬੱਚੇ ਉੱਤਰ ਦੇ ਸਕਦੇ ਹੁੰਦੇ ਆ ਪਰ ਥੋੜ੍ਹਾ ਜਿਹਾ ਉੱਤਰ ਦੇਣ, ਤਾਂ ਅਸੀਂ ਲਿਖਾਂਗੇ ਅਸੰਤੋਖਜਨਕ ਉੱਤਰ, ਮੀਨਸ ਅਸੀਂ ਉਹਨੂੰ ਪੂਰੀ ਤਰ੍ਹਾਂ ਦੇ ਨਾਲ ਅਸੀਂ ਸੈਟਿਸਫਾਈਡ ਨਹੀਂ ਹੁੰਦੇ। ਫਿਰ ਅਸੀਂ ਉਪਵਿਸ਼ੇ ਦੀ ਘੋਸ਼ਣਾ ਕਰਾਂਗੇ, ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜਨਾਮ ਬਾਰੇ ਵਿਸਥਾਰਪੂਰਵਕ ਪੜਾਂਗੇ। ਹੁਣ ਨਵੇਂ ਪੇਜ ਤੇ ਤੁਸੀਂ ਦੇਖੋ, ਪਹਿਲਾ ਪੇਜ ਦੇਖ ਰਹੇ ਹੋ, ਇੱਥੇ ਤੁਸੀਂ ਦੋ ਕਾਲਮ ਬਣਾ ਲੈਣੇ ਆ ਤੇ ਇਹਦੇ ਪੈਰਲਲ ਜਿਹੜਾ ਅਗਲਾ ਪੇਜ ਹੈ ਤੇ ਦੋ ਕਾਲਮ ਤੁਸੀਂ ਉਹਦੇ ਤੇ ਬਣਾ ਲੈਣੇ ਆ। ਪਰ ਕਈ ਨੋਟਬੁੱਕਸ ਰਜੇ ਵੱਡੀਆਂ ਹੁੰਦੀਆਂ, ਉਹਨਾਂ ਦਾ ਜਿਵੇਂ ਅਸੀਂ ਆ ਤੁਹਾਨੂੰ ਮੈਂ ਸਿੰਗਲ ਪੇਜ ਹੀ ਦਿਖਾ ਰਹੀ ਹਾਂ, ਤਾਂ ਇਹਦੇ ਉੱਪਰ ਹੀ ਚਾਰ ਕਾਲਮ ਬਣ ਜਾਂਦੇ ਨੇ। ਤਾਂ ਉਹ ਡਿਪੈਂਡ ਕਰਦਾ ਤੁਸੀਂ ਨੋਟਬੁੱਕ ਕਿਸ ਤਰ੍ਹਾਂ ਦੀ ਯੂਜ਼ ਕਰ ਰਹੇ ਹੋ। ਪਹਿਲਾਂ ਹੁਣ ਅਸੀਂ ਜਿਹੜਾ ਪਹਿਲਾ ਕਾਲਮ ਹੈ ਉਹਦੇ ਵਿੱਚ ਵਿਸ਼ਾ ਵਸਤੂ, ਦੂਸਰੇ 'ਚ ਵਿਦਿਆਰਥੀ ਅਧਿਆਪਕ ਕਿਰਿਆ। ਇਹਦੇ ਵਿੱਚ ਅਸੀਂ ਪੜਨਾਮ ਬਾਰੇ ਲਿਖਾਂਗੇ ਤੇ ਫਿਰ ਪੜਨਾਮ ਦੀਆਂ ਕਿਸਮਾਂ ਆ ਜਾਣਗੀਆਂ। ਇੱਥੇ ਲਿਖਾਂਗੇ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਪੜਨਾਮ ਬਾਰੇ ਸੰਪੂਰਨ ਜਾਣਕਾਰੀ ਦੇਵੇਗੀ ਕਿ ਕੀ ਹੁੰਦਾ ਹੈ ਪੜਨਾਮ ਤੇ ਉਹਦੀਆਂ ਕਿਸਮਾਂ ਬਾਰੇ ਦੱਸੇਗੀ ਤੇ ਇਧਰ ਵਿਦਿਆਰਥੀ ਧਿਆਨ ਨਾਲ ਸੁਣਨਗੇ। ਤੇ ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਬਲੈਕ ਬੋਰਡ ਦੇ ਉੱਪਰ ਲਿਖ ਕੇ ਸਮਝਾਏਗੀ ਤੇ ਨਾਲ ਨਾਲ ਵਿਦਿਆਰਥੀ ਆਪਣੀ ਕਾਪੀਆਂ ਉੱਪਰ ਨੋਟ ਕਰਨਗੇ। ਤੇ ਇੱਧਰ ਤੁਸੀਂ ਨਾਲ ਹੀ ਜਿਹੜਾ ਬਲੈਕ ਬੋਰਡ ਦਾ ਕੰਮ ਹੈ ਉਹ ਦੇਖ ਰਹੇ ਹੋ, ਜਿਵੇਂ ਕਿ ਇਹਦੇ ਉੱਪਰ ਪੜਨਾਮ ਦੀ ਪਰਿਭਾਸ਼ਾ ਤੇ ਪੜਨਾਮ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਇੱਧਰ ਸਾਰੀਆਂ ਲਿਖੀਆਂ ਗਈਆਂ ਨੇ।
ਤੇ ਫਿਰ ਪੜਨਾਂਵ ਦੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਨੂੰ ਐਕਸਪਲੇਨ ਕੀਤਾ ਗਿਆ। ਤੇ ਇੱਥੇ ਅਸੀਂ ਦੂਸਰੇ ਕਾਲਮ 'ਚ ਲਿਖਾਂਗੇ ਕਿ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਪੜਨਾਂਵ ਦੀਆਂ ਕਿਸਮਾਂ ਬਾਰੇ ਜਾਣਕਾਰੀ ਦੇਵੇਗੀ। ਇੱਥੇ ਤੁਸੀਂ ਜੇਕਰ ਤੁਹਾਡੇ ਕੋਲ ਕੋਈ ਚਾਰਟ ਹੈ ਤਾਂ ਤੁਸੀਂ ਲਿਖਾਂ ਲਿਖੋਗੇ ਚਾਰਟ ਦੀ ਸਹਾਇਤਾ ਦੇ ਨਾਲ ਵਿਦਿਆਰਥੀਆਂ ਨੂੰ ਪੜਨਾਂਵ ਦੀਆਂ ਕਿਸਮਾਂ ਬਾਰੇ ਸਮਝਾਏਗੀ। ਤੇ ਇਸੇ ਤਰੀਕੇ ਨਾਲ ਜਿਹੜਾ ਤੀਸਰਾ ਕਾਲਮ ਹੈ, ਜੇਕਰ ਚਾਰਟ ਦਿਖਾ ਰਹੇ ਹੋ ਤਾਂ ਵਿਦਿਆਰਥੀ ਚਾਰਟ ਤੋਂ ਦੇਖ ਕੇ ਸਮਝਣਗੇ ਤੇ ਕਾਪੀਆਂ ਦੇ ਉੱਪਰ ਨੋਟ ਕਰਨਗੇ। ਉਸ ਤੋਂ ਬਾਅਦ ਤੁਸੀਂ ਅਗਲੇ ਪੇਜ ਤੇ, ਕਿਉਂਕਿ ਪੇਜ ਕੰਪਲੀਟ ਹੋ ਗਿਆ, ਤੇ ਨੈਕਸਟ ਪੇਜ ਤੇ ਵੀ ਸ਼ੁਰੂ ਕਰਨ ਲੱਗੇ ਚਾਰ ਹੀ ਕਾਲਮ ਬਣਾਉਣੇ ਨੇ, ਸੇਮ ਲਿਖਣਾ ਵੀ ਹੈ, ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ, ਬਲੈਕ ਬੋਰਡ ਤੇ ਸਹਾਇਕ ਸਮੱਗਰੀ। ਫਿਰ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਕਿਸਮਾਂ ਨੇ, ਉਹਨਾਂ ਨੂੰ ਤੁਸੀਂ ਇੱਥੇ ਲਿਖਣਾ ਹੈ, ਮੀਨਸ ਕਿ ਉਹਨਾਂ ਦੀ ਵਿਆਖਿਆ ਕਰਨੀ ਹੈ। ਤੇ ਫਿਰ ਦੂਸਰੇ ਕਾਲਮ ਵਿੱਚ ਤੁਸੀਂ ਲਿਖੋਗੇ ਕਿ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਪੜਨਾਂਵ ਦੀਆਂ ਕਿਸਮਾਂ ਬਾਰੇ ਚਾਰਟ ਦੀ ਸਹਾਇਤਾ ਦੇ ਨਾਲ ਸਮਝਾਏਗੀ, ਕਿਉਂਕਿ ਅਸੀਂ ਇਹਦੇ ਵਿੱਚ ਵਿਸ਼ੇਸ਼ ਸਮੱਗਰੀ ਚਾਰਟ ਬਾਰੇ ਗੱਲ ਕੀਤੀ ਸੀ। ਤੇ ਦੋ ਵਾਰ ਤੁਸੀਂ ਜ਼ਰੂਰ ਲਿਖ ਲੈਣਾ ਹੈ। ਜੋ ਪੇਜ ਤੁਸੀਂ ਪੂਰਾ ਯੂਜ਼ ਕਰ ਰਹੇ ਹੋ ਤਾਂ ਉੱਥੇ ਘੱਟੋ ਘੱਟ ਤਿੰਨ ਵਾਰ ਲਿਖਣਾ। ਹੁਣ ਇੱਥੇ ਜਿਹੜੀ ਇਹਦੇ ਲਈ ਟੀਚਿੰਗ ਏਡ ਇਹਦੇ ਉੱਪਰ ਬਣਾ ਕੇ ਲਗਾਈ ਗਈ ਹੈ, ਬਹੁਤ ਹੀ ਵਧੀਆ ਲੱਗੀ ਮੈਨੂੰ, ਮੈਂ ਤਾਂ ਹੀ ਤੁਹਾਨੂੰ ਇਹ ਜਿਹੜਾ ਲੈਸਨ ਪਲਾਨ ਆ ਉਹ ਦਿਖਾ ਰਹੀ ਹਾਂ। ਹੁਣ ਤੁਸੀਂ ਦੇਖੋ, ਪੁਰਖਵਾਚਕ ਪੜਨਾਂਵ, ਤੇ ਪੁਰਖਵਾਚਕ ਪੜਨਾਂਵ ਦੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਇੱਥੇ ਲਿਖੀਆਂ ਗਈਆਂ ਨੇ। ਅੱਗੇ ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ ਤੇ ਪ੍ਰਸ਼ਨਵਾਚਕ ਪੜਨਾਂਵ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਲਗਾ ਸਕਦੇ ਹੋ। ਇਹ ਨਾਲ ਤੁਹਾਡੀ ਜਿਹੜੀ ਫਾਈਲ ਹੈ ਵਧੀਆ ਵੀ ਲੱਗੇਗੀ ਬਣੀ ਹੋਈ। ਤੇ ਉਸ ਤੋਂ ਬਾਅਦ ਜੇ ਤੁਸੀਂ ਪੜ੍ਹਾ ਚੁੱਕੇ ਪੜਨਾਂਵ ਬਾਰੇ ਪੂਰਾ, ਤਾਂ ਉਹਦੀ ਅੰਤਿਮ ਦੁਹਰਾਈ, ਉਹਦੇ ਵਿੱਚੋਂ ਚਾਰ ਤੋਂ ਜਿਹੜੇ ਪੰਜ ਕੁਐਸਚਨ ਨੇ ਲਿਖਣੇ ਨੇ, ਬਟ ਉਹਦੇ ਆਨਸਰ ਨਹੀਂ ਲਿਖਣੇ। ਤੇ ਉਸ ਤੋਂ ਅੱਗੇ ਆ ਗਿਆ ਘਰ ਦਾ ਕੰਮ। ਤੇ ਘਰ ਦਾ ਕੰਮ ਹੈ ਤੁਹਾਡਾ ਕ੍ਰੀਏਟਿਵ ਹੋਣਾ ਚਾਹੀਦਾ। ਤੇ ਹੁਣ ਇਹ ਦੇਖੋ ਤੁਸੀਂ, ਇਹ ਜਿਹੜਾ ਤੁਹਾਡਾ ਚੈਪਟਰ ਹੈ, ਲੈਸਨ ਹੈ, ਲੈਸਨ ਪਲਾਨ ਹੈ, ਲੈਫਟ ਪੇਜ ਤੇ ਖਤਮ ਹੋਇਆ ਤੇ ਉਸ ਤੋਂ ਜਿਹੜਾ ਨੈਕਸਟ ਆ ਉਹ ਰਾਈਟ ਸਾਈਡ ਤੇ ਹੀ ਸ਼ੁਰੂ ਹੋਏਗਾ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.